ਹੜ੍ਹ ਪ੍ਰਭਾਵਿਤ ਇਲਾਕਿਆਂ ਅੰਦਰ ਬਿਮਾਰੀਆਂ ਦੇ ਨਾਲ ਨਾਲ ਹੁਣ ਸੱਪ ਦੇ ਕੱਟਣ ਦੇ ਮਾਮਲੇ ਵੀ ਲਗਾਤਾਰ ਵੱਧਦੇ ਜਾ ਰਹੇ ਹਨ। ਗੁਰਦਾਸਪੁਰ ਜ਼ਿਲ੍ਹੇ ਅੰਦਰ ਸੱਪ ਦੇ ਕੱਟਣ ਦੇ ਹੁਣ ਤੱਕ 37 ਮਾਮਲੇ ਸਾਹਮਣੇ ਆ ਚੁੱਕੇ ਹਨ, ਜਿਨ੍ਹਾਂ ਵਿੱਚੋਂ ਜ਼ਿਆਦਾ ਮਾਮਲੇ ਹੜ੍ਹ ਪ੍ਰਭਾਵਿਤ ਇਲਾਕਿਆਂ ਨਾਲ ਸੰਬੰਧਿਤ ਹਨ ਅਤੇ ਇਹਨਾਂ ਸਾਰੇ ਮਰੀਜ਼ਾਂ ਦਾ ਸਫਲ ਇਲਾਜ ਕੀਤਾ ਜਾ ਚੁੱਕਿਆ ਹੈ ਅਤੇ ਇਹ ਠੀਕ ਹੋ ਕੇ ਆਪਣੇ ਘਰ ਨੂੰ ਜਾ ਚੁੱਕੇ ਹਨ। ਫਿਰ ਵੀ ਇਹਨਾਂ ਲੋਕਾਂ ਅੰਦਰ ਅਜੇ ਸੱਪ ਦਾ ਕਹਿਰ ਜਾਰੀ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਿਵਲ ਸਰਜਨ ਗੁਰਦਾਸਪੁਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਹੜ੍ਹ ਦੇ ਪਾਣੀ ਨਾਲ ਕਲਾਨੌਰ ਇਲਾਕਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਸੀ ਅਤੇ ਇਸ ਇਲਾਕੇ ਵਿੱਚੋਂ ਸੱਪ ਦੇ ਕੱਟਣ ਦੇ 24 ਮਾਮਲੇ ਸਾਹਮਣੇ ਆ ਚੁੱਕੇ ਹਨ ਤੇ 6 ਮਾਮਲੇ ਗੁਰਦਾਸਪੁਰ ਤੋਂ ਅਤੇ ਡੇਰਾ ਬਾਬਾ ਨਾਨਕ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ 31 ਮਾਮਲੇ ਸਿਰਫ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਸਾਹਮਣੇ ਆਏ ਹਨ ਅਤੇ 6 ਹੋਰ ਮਾਮਲੇ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆਏ ਹਨ। ਉਹਨਾਂ ਦੱਸਿਆ ਕਿ ਇਹਨਾਂ ਸਾਰੇ ਵਿਅਕਤੀਆਂ ਦਾ ਸਫਲ ਇਲਾਜ ਕੀਤਾ ਜਾ ਚੁੱਕਿਆ ਹੈ ਅਤੇ ਇਹਨਾਂ ਨੂੰ ਹਸਪਤਾਲਾਂ ਤੋਂ ਛੁੱਟੀ ਮਿਲ ਚੁੱਕੀ ਹੈ। ਉਹਨਾਂ ਦੱਸਿਆ ਕਿ ਸੱਪ ਡੱਸਣ ਤੋਂ ਬਾਅਦ ਜੋ ਇੰਜੈਕਸ਼ਨ ਐਂਟੀਵੈਨਮ ਮਰੀਜ਼ਾਂ ਨੂੰ ਦਿੱਤਾ ਜਾਂਦਾ ਹੈ, ਉਸ ਦੀਆਂ 1100 ਤੋਂ ਵੱਧ ਡੋਜ਼ਾਂ ਸਿਵਲ ਹਸਪਤਾਲ ਵਿੱਚ ਮੌਜੂਦ ਹਨ। ਇਸ ਲਈ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਨੇ ਲੋਕਾਂ ਨੂੰ ਸਤਰਕ ਰਹਿਣ ਦੀ ਅਪੀਲ ਕੀਤੀ ਹੈ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਸੱਪਾਂ ਦਾ ਕਹਿਰ ਹੋਰ ਵੀ ਵੱਧ ਸਕਦਾ ਹੈ।
ਜ਼ਿਲ੍ਹੇ ਦੇ ਵਿੱਚ ਹੁਣ ਤੱਕ ਟੋਟਲ 37, 1 ਤਰੀਕ ਤੋਂ ਲੈ ਕੇ, 1 ਸਤੰਬਰ ਤੋਂ ਲੈ ਕੇ ਹੁਣ ਤੱਕ 37 ਕੇਸ ਸਾਹਮਣੇ ਆਏ ਨੇ ਸਨੇਕ ਬਾਈਟ ਦੇ, ਜਿਹੜੇ ਕਿ ਸਾਰੇ ਹੀ ਤੰਦਰੁਸਤ ਨੇ। ਉਹਦੇ ਵਿੱਚੋਂ 31 ਨੇ ਜਿਹੜੇ ਸਾਡੇ ਫਲੱਡ ਅਫੈਕਟਡ ਏਰੀਏ ਦੇ ਵਿੱਚ ਆਏ ਨੇ, ਜ਼ਿਆਦਾ ਕਲਾਨੌਰ ਚੋਂ ਆਏ ਨੇ। ਸਾਡੇ ਕੋਲ ਇਹਨੂੰ ਟਰੀਟ ਕਰਨ ਲਈ ਜਿਹੜੀ ਐਂਟੀਵੈਨਮ ਡਰੱਗ ਹੈਗੀ ਹੈ, ਸਾਡੇ ਕੋਲ ਕਾਫੀ ਵਧੀਆ ਮਾਤਰਾ, 1100 ਦੇ ਕਰੀਬ ਸਾਡੇ ਕੋਲ ਵਾਇਲਸ ਉਪਲਬਧ ਨੇ ਤੇ ਉਹਦਾ ਪੂਰਾ ਪ੍ਰਬੰਧ ਹੈਗਾ। ਸਾਰੇ ਸੈਂਟਰਾਂ ਤੇ ਇਹ ਦਵਾਈ ਉਪਲਬਧ ਹੈਗੀ ਹੈ ਤੇ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰੀ ਪਬਲਿਕ ਨੂੰ ਗੁਜ਼ਾਰਿਸ਼ ਕਰੂੰਗਾ ਕਿ ਵੀ ਜਦੋਂ ਵੀ ਕੋਈ ਇੱਦਾਂ ਦਾ ਕੇਸ ਕੋਈ ਸੱਪ ਦੇ ਕੱਟੇ ਦਾ ਆਉਂਦਾ ਤਾਂ ਨੇੜੇ ਦੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਜਾਂ ਹਸਪਤਾਲ ਦੇ ਵਿੱਚ ਜਾ ਕੇ ਉਹਦਾ ਇਲਾਜ ਜਿਹੜਾ ਫ੍ਰੀ ਕਰਵਾ ਸਕਦੇ ਹੋ ਤੇ ਉਹ ਸਾਰੀ ਦਵਾਈ ਅੱਛੀ ਮਾਤਰਾ ਦੇ ਵਿੱਚ ਉਪਲਬਧ ਹੈਗੀ ਹੈ, ਸਾਰੇ ਇਲਾਜ ਹੋ ਰਿਹਾ ਇਸ 'ਚ।
ਸਰ, ਜਿਸ ਤਰ੍ਹਾਂ ਨਾਲ ਫਲੱਡ ਅਫੈਕਟਡ ਏਰੀਆ ਹੈਗੇ ਨੇ, ਉਹਨਾਂ ਦੇ ਵਿੱਚ ਹੁਣ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਹੋਰ ਵੱਧ ਸਕਦੀਆਂ ਹੈਗੀਆਂ ਨੇ, ਉਹਨਾਂ ਨੂੰ ਨਜਿੱਠਣ ਵਾਸਤੇ ਹੁਣ ਕੀ ਤਿਆਰੀ ਕੀਤੀ ਗਈ ਹੈ?
ਸਰ, ਸਾਡੇ ਕੋਲੇ ਜਿੱਦਾਂ ਫਲੱਡ ਅਫੈਕਟਡ ਏਰੀਆ, ਹੁਣ ਪਾਣੀ ਘਟ ਗਿਆ ਤੇ ਉੱਥੇ ਕਾਫੀ ਜਿਹੜਾ ਪੋਲਿਊਟਡ ਪਾਣੀ ਮਿਕਸ ਹੋ ਗਿਆ ਤੇ ਮੱਛਰਾਂ ਦੀ ਤਾਦਾਦ ਵੱਧ ਗਈ ਆ ਤੇ ਉਹਦੇ ਨਜਿੱਠਣ ਲਈ ਅਸੀਂ ਜਿਹੜੀਆਂ ਸਪਰੇਅ ਟੀਮਾਂ ਸਾਡੀਆਂ ਹਰੇਕ ਪਿੰਡ ਦੇ ਵਿੱਚ ਜਾ ਰਹੀਆਂ, ਤਕਰੀਬਨ 300 ਪਿੰਡ ਜਿਹੜਾ ਅਫੈਕਟਡ ਹੈ ਨੇੜੇ ਤੇੜੇ, 329, 30 ਦੇ ਨੇੜੇ ਤੇੜੇ, ਤੇ ਉਹ ਸਾਰੀਆਂ ਘਰੋਂ ਘਰੀ ਜਾ ਰਹੀਆਂ। ਅਸੀਂ ਸਾਰੇ ਇੱਕ ਵਾਰੀ ਸਾਰੇ ਪਿੰਡ ਕਵਰ ਕਰ ਦਿੱਤੇ ਆ ਤੇ ਉਹਦੇ ਨਾਲ ਹੀ ਅਸੀਂ ਕਲੋਰੀਨ ਟੈਬਲੇਟ ਦੀ ਸਾਡੀ ਜਿਹੜੀ ਅਸੀਂ ਸਪਲਾਈ ਮੰਗਾ ਲਈ ਹੈ, ਸਾਡੇ ਕੋਲ 5 ਲੱਖ ਦੇ ਨੇੜੇ ਤੇੜੇ ਜਿਹੜੀ ਟੈਬਲੇਟ ਉਪਲਬਧ ਹੈ ਤੇ ਉਹ ਸਾਰੇ ਅਸੀਂ ਪਿੰਡਾਂ ਦੇ ਵਿੱਚ ਵੰਡ ਰਹੇ ਹਾਂ ਤਾਂ ਕਿ ਕਿਸੇ ਨੂੰ ਵੀ ਕੋਈ ਜਿਹੜਾ ਕੋਈ ਪਾਣੀ ਆ ਉਹ ਸਾਰਾ ਮਤਲਬ ਉਹਨੂੰ ਪੀਣ ਯੋਗ ਬਣਾ ਕੇ ਪੀਤਾ ਜਾਵੇ। ਕਲੋਰੀਨ ਟੈਬਲੇਟ ਨਾਲ ਤੁਸੀਂ ਉਹਨੂੰ ਪਾਣੀ ਨੂੰ ਉਬਾਲੋ, ਉਹਨੂੰ ਠੰਡਾ ਕਰਕੇ ਵੀ ਪੀ ਸਕਦੇ ਹੋ ਤੇ ਜਿਹੜਾ ਪਾਣੀ ਤੁਹਾਡਾ ਕੋਈ ਸਪਲਾਈ ਆ ਰਹੀ ਹੈ, ਉਹਦੇ ਵਿੱਚ ਕਲੋਰੀਨ ਤੁਸੀਂ 20 ਮਿੰਟ ਲਈ ਰੱਖੋ ਤੇ 20 ਲੀਟਰ ਦੇ ਵਿੱਚ ਇੱਕ ਗੋਲੀ ਪਾਉਣੀ ਹੈ ਤੇ ਉਹਨੂੰ ਫਿਰ ਤੁਸੀਂ ਵਰਤ ਸਕਦੇ ਹੋ। ਅੱਧੇ ਘੰਟੇ ਬਾਅਦ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਮਤਲਬ ਉਹਦੇ ਵਿੱਚ ਸਾਰੇ ਜਿਹੜੇ ਕੀਟਾਣੂ ਹਨ, ਨਸ਼ਟ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਨਾਲ ਹੋਰ ਸਾਡੀ ਸਾਰੀ ਹੈਲਥ ਵਰਕਰ, ਅਸੀਂ ਤਾਂ ਜਿਹੜੇ ਪਿੰਡ ਪਿੰਡ ਜਾ ਕੇ ਅਸੀਂ ਜਿਹੜੀ ਆਊਟਰੀਚ ਕੈਂਪ, ਸਾਡੇ ਸਾਰੇ CHO, ਸਾਡੇ ਵਰਕਰ, ਸਾਡੀ ANM, ਸਾਡੀ ਆਸ਼ਾ ਵਰਕਰ, ਸਾਰੇ ਡਾਕਟਰ ਸਾਹਿਬਾਨ, ਸਾਰਿਆਂ ਨੂੰ ਅਸੀਂ ਚਾਰਟ ਆਊਟ ਕੀਤਾ ਹੋਇਆ। ਸਾਰੇ ਪਿੰਡ ਪਿੰਡ ਅਸੀਂ ਕੈਂਪ ਲਗਾ ਰਹੇ ਹਾਂ ਤਾਂ ਕਿ ਕਿਸੇ ਨੂੰ ਵੀ ਦਵਾਈ ਦੀ ਕੋਈ ਘਾਟ ਨਾ ਰਹੇ। ਹੋਰ ਕੁਝ ਸਕਿਨ ਦੀਆਂ ਡਿਜ਼ੀਜ਼ ਹੋਣ ਦਾ ਖਤਰਾ ਹੈਗਾ, ਸਾਡੇ ਕੋਲ ਲੋਕੀ ਵੀ ਜਿਹੜੀ ਆਰਗੇਨਾਈਜੇਸ਼ਨ ਵੀ ਡੋਨੇਟ ਕਰ ਰਹੇ ਦਵਾਈ ਤੇ ਹੋਰ ਅਸੀਂ ਵੀ, ਸਾਡੇ ਕੋਲ ਵੀ ਅੱਛੀ ਮਾਤਰਾ 'ਚ, ਪੂਰੀ ਮਾਤਰਾ 'ਚ ਉਪਲਬਧ ਹੈਗੀ ਹੈ ਦਵਾਈ ਤੇ ਉਹ ਅਸੀਂ ਨਜਿੱਠਣ ਲਈ ਪੂਰੇ ਤਿਆਰ ਹੈਗੇ ਹਾਂ। ਅਸੀਂ ਕੈਂਪ ਲਗਾ ਰਹੇ ਹਾਂ, ਉਹਨਾਂ ਦੇ ਮਾਧਿਅਮ ਨਾਲ ਹੀ ਅਸੀਂ ਇਹ ਚੀਜ਼ ਪ੍ਰੋਬਲਮ ਨੂੰ ਨਜਿੱਠ ਲਵਾਂਗੇ।